पंजाब ਇਸ ਵਕਤ ਹੜਾਂ ਦੀ ਮਾਰ ਹੇਟ ਹੈ। ਕਈ ਘਰ ਟਹਿ ਗਏ ਨੇ। ਕਈਆਂ ਦੀਆਂ ਛੱਤਾਂ ਡੇਗ ਗਈਆਂ ਤੇ ਕਈ ਉਵੇਂ ਹੀ ਹੁਣ ਰਹਿਣ ਲਾਇਕ ਨਹੀਂ ਬਚੇ। ਜੋ ਲੋਕ ਦਿਹਾੜੀ ਕਰਕੇ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹ ਇਸ ਵਕਤ ਪਰੇਸ਼ਾਨੀ ਦੇ ਵਿੱਚ ਨੇ। ਕਿਉਂਕਿ ਨਾ ਕਰਨ ਨੂੰ ਕੰਮ ਹੈ ਤੇ ਨਾ ਹੀ ਰਹਿਣ ਨੂੰ ਘਰ ਤੇ ਨਾ ਖਾਣ ਨੂੰ ਰੋਟੀ। ਇਹਨਾਂ ਹੜਾਂ ਵਿਚਾਲੇ ਪੰਜਾਬ ਦੇ ਵਿੱਚ ਸੇਵਾ ਦਾ ਹੜ੍ਹ ਵੀ ਆਇਆ ਹੋਇਆ ਹੈ। ਹੜਪੀੜਤਾ ਦੀ ਮਦਦ ਦੇ ਲਈ ਹਰ ਕੋਈ ਹੀ ਅੱਗੇ ਆ ਰਿਹਾ ਹੈ ਜੋ ਜਿੰਨੇ ਜੋ ਕਹ ਉਹ ਆਪਣਾ ਹਿੱਸਾ ਪਾ ਰਿਹਾ ਹੈ ਹੁਣ ਮਨੁੱਖਤਾ ਦੀ ਇੱਕ ਤਸਵੀਰ ਸਾਹਮਣੇ ਆਈ ਹੈ ਕਪੂਰਥਲਾ ਦੇ ਪਿੰਡ ਸੈਫਲਾਬਾਦ ਤੋਂ ਜਿੱਥੋਂ ਦੇ ਮੌਜੂਦਾ ਸਰਪੰਚ ਭਜਣ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ 500 ਪਰਿਵਾਰਾਂ ਦੀ ਮਦਦ ਕੀਤੀ ਹੈ ਗਣੇ ਪੈਂਦਿਆ ਜੀ ਜੇ ਸਾਡੇ ਅਸੀਂ ਆਮ ਅਨਸਾਨ ਆ ਅਸੀਂ ਘਰ ਬੈਠੇ ਬੇਲੇ ਸਾਡਾ ਸਰਪੰਚ ਸਾਹਿਬ ਬਹੁਤ ਵਧੀਆ ਆਪਣੀ ਜੇਬ ਚੋਂ ਦੇ ਰਿਹਾ ਵਾ ਕੋਈ ਸਰਕਾਰੀ ਨਹੀਂ ਕੋਈ ਕੋਸ਼ ਨਹੀਂ ਸਾਨੂੰ ਬਹੁਤ ਇਨਸਾਨ ਇਦਾਂ ਦੀ ਪੰਚਾਇਤ ਸਾਨੂੰ ਚਾਹੀਦੀ ਸਾਰੀ ਜ਼ਿੰਦਗੀ ਲਈ ਚਾਹੀਦੀ ਜੀ ਇਦਾਂ ਦੀ ਵੋ ਗਰੀਬਾਂ ਦਾ ਸੋਚਦੇ ਬਹੁਤ ਸਰਪੰਚਾਂ ਦਾ ਧੰਨਵਾਦ ਆ ਦਰਅਸਲ ਬੀਤੇ ਕੁਝ ਦਿਨ ਪਹਿਲਾਂ ਲਗਾਤਾਰ ਹੋ ਰਿਹਾ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਹੜਾਏ ਹੋਏ ਨੇ ਤੇ ਇਹ ਲੋਕ ਦਿਹਾੜੀਦਾਰ ਨੇ ਜੋ ਰੋਜ਼ ਕਮਾ ਕੇ ਖਾਂਦੇ ਨੇ ਇਣੀ ਦਿਨੀ ਕੰਮ ਨਾ ਮਿਲਣ ਕਰਕੇ ਇਹ ਲੋਕ ਵੇਲੇ ਸੀ ਤੇ ਸ਼ਾਇਦ ਫਿਕਰਮੰਦ ਵੀ ਕਿ ਅਸੀਂ ਰੋਟੀ ਕਿੱਥੋਂ ਖਾਵਾਂਗੇ ਪਰ ਹੁਣ ਇਹਨਾਂ ਦੇ ਪਿੰਡ ਦੇ ਸਰਪੰਚ ਜੋ ਕਿ ਦੁਬਈ ਦੇ ਵਿੱਚ ਕਾਰੋਬਾਰੀ ਨੇ ਉਹਨਾਂ ਨੇ ਇਹਨਾਂ ਪਰਿਵਾਰਾਂ ਦੀ ਬਾਫੜੀ ਹੈ ਅਤੇ ਇਹਨਾਂ ਲੋਕਾਂ ਨੂੰ ਰਾਸ਼ਨ ਵੀ ਦਿੱਤਾ ਹੈ ਅਤੇ ਉਹਨਾਂ ਜਿਹੜਾ ਲੋਕਾਂ ਦੇ ਘਰ ਚੋਰੇ ਨੇ ਉਹਨਾਂ ਵਾਸਤੇ ਤਰਪਾਲਾਂ ਦਾ ਇੰਤਜ਼ਾਮ ਵੀ ਕੀਤਾ ਹੈ ਵਾਈ ਗੁਰੂ ਦਾ ਖਾਲਸਾ ਵਾਈ ਗੁਰੂ ਵੀ ਫਤਿਹ ਹਾਂਜੀ ਸਰਪੰਚ ਸਾਹਿਬ ਦੀ ਬਹੁਤ ਵਧੀਆ ਹੈ ਸਾਡੇ ਪਿੰਡ ਆਏ ਕੀ ਮਨੂ ਕੀ ਇਹਨਾਂ ਦਾ ਕੀ ਪ੍ਰੋਬਲਮ ਆਈਆਂ ਤੁਹਾਨੂੰ ਤੇ ਕੀ ਹੁਣ ਉਹਦਾ ਹੱਥ ਪਾਣੀ ਦਾ ਜਾਂ ਕੋਠੇ ਚੋਰੇ ਪਾਣੀ ਬਹੁਤ ਆਇਆ ਤਾਂ ਪਰ ਕੋਠੇ ਚੋਂ ਡੇ ਸਾਡੇ ਹਾਂਜੀ ਤੇ ਤੁਹਾਡੇ ਸਰਪੰਚ ਨੇ ਕੀ ਕੀਤਾ ਤੁਹਾਡੇ ਨੇ ਮਦਦ ਬਹੁ ਕੀਤੀ ਐ ਸਦਾ ਦਿੱਤਾ ਹਾਂਜੀ ਬਹੁਤ ਕਰਦੇ ਸੀ ਇਸ ਮੌਕੇ ਪਿੰਡ ਵਾਲਿਆਂ ਨੇ ਸਰਪੰਚ ਭਜਨ ਸਿੰਘ ਹੁੜਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਸਦਾ ਹੀ ਸਾਡਾ ਦਰਦ ਸਮਝਿਆ ਅਤੇ ਹਾਲਾਤਾਂ ਨੂੰ ਦੇਖਦੇ ਹੋਏ ਮਦਦ ਦੇ ਲਈ ਹੱਥ ਅੱਗੇ ਵਧਾਇਆ ਅਤੇ ਲੋਕਾਂ ਨੂੰ ਰਾਸ਼ਨ ਦਿੱਤਾ ਤੇ ਜਿਨ੍ਹਾਂ ਦੇ ਘਰ ਚੋਰੇ ਨੇ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਸੰਗਤਾਂ ਨੂੰ ਜੀ ਆਇਆਂ ਨੂੰ ਬੇਨਤੀ ਹੈ ਕਿ ਜੋ ਕਿ ਬਰਸਾਤਾਂ ਦੇ ਕਾਰਨ ਕਰਕੇ ਪ੍ਰਭਾਵਿਤ ਹੋਏ ਹਨ ਕੰਮਕਾਰ ਨਹੀਂ ਚੱਲ ਰਿਹਾ ਉਸ ਨੂੰ ਮੁੱਖ ਰੱਖਦੇ ਹੋਏ ਆ ਸਰਪੰਚ ਸਾਹਿਬ ਭਜਨ ਸਿੰਘ ਜੀ ਵੱਲੋਂ ਸੰਗਤਾਂ ਨੂੰ ਰਸਣ ਵੰਡਿਆ ਜਾ ਰਿਹਾ ਹੈ ਬਹੁਤ ਹੀ ਸਲੰਘਾਯੋਗ ਕਦਮ ਹੈ ਬਹੁਤ ਬਹੁਤ ਧੰਨਵਾਦ ਹੈ ਸਰਪੰਨ ਸਾਹਿਬ ਜੀ ਹੋਣਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜਿਸ ਤਰ੍ਹਾਂ ਆਪਾਂ ਜਾਣਦੇ ਆਂ ਵੀ ਜੋ ਇਹ ਨਗਰ ਆ ਧਨਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੂ ਪ੍ਰਾਪਤ ਅਰ ਤੇ ਨਗਰ ਸੈਂਫਲਾਬਾਦ ਤੇ ਗੁਰਦੁਆਰਾ ਗੁਰਸਰ ਸਾਹਿਬ ਜਿੱਥੇ ਸਤਿਗੁਰਾਂ ਨੇ ਆਪਣੇ ਚਰਨ ਪਾਏ ਤੇ ਉੱਥੇ ਸੇਵਾ ਜੋ ਨਿਭਾ ਰਹੇ ਨੇ ਸੰਤ ਬਾਬਾ ਲੀਡਰ ਸਿੰਘ ਜੀ ਮਹਾਪੁਰਖ ਤੇ ਉਹਨਾਂ ਦੀ ਕਿਰਪਾ ਸਦਕਾ ਇਸ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਜਾਣਦੇ ਆ ਸਾਡੇ ਇਲਾਕੇ ਦੀ ਮੰਨੀ ਪਰਮੁਣੇ ਸ਼ਖਸੀਅਤ ਉੱਗੇ ਸਮਾਜ ਸੇਵੀ ਜੋ ਇਸ ਸੈਂਫਲਬਾਦ ਨਗਰ ਦੇ ਮੌਜੂਦਾ ਸਰਪੰਚ ਸਾਹਿਬ ਨੇ ਸਰਪੰਚ ਸਰਦਾਰ ਭਜਨ ਸਿੰਘ ਜੀ ਦੁਬਈ ਵਾਲੇ ਜਿਨ੍ਹਾਂ ਦੀ ਮਿਹਰ ਦੀ ਕਿਰਪਾ ਵਾ ਵੀ ਦੁਬਈ ਦੇ ਵਿੱਚ ਬਹੁਤ ਟਰਾਂਸਪੋਰਟ ਦਾ ਉਹਨਾਂ ਦੇ ਕੰਮ ਕਰ ਚੱਲਦੇ ਆ ਸੋ ਮਹਾਪੁਰਖਾਂ ਦੀ ਪ੍ਰੇਰਣਾ ਦੇ ਸਦਕਾ ਉਹ ਸਮੇਂ ਸਮੇਂ ਸਰ ਜੋ ਸਮਾਜ ਦੇ ਵਿੱਚ ਸੇਵਾਵਾਂ ਚੱਲਦੇ ਆ ਰਹਿੰਦੀਆਂ ਨੇ ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਆ ਵੱਧ ਤੋਂ ਵੱਧ ਚੜ ਕੇ ਹਿੱਸਾ ਪਾਉਂਦੇ ਆ ਤੇ ਜਿਸ ਤਰ੍ਹਾਂ ਹੁਣ ਆਪਾਂ ਪੂਰੇ ਪੰਜਾਬ ਦੇ ਹਾਲਾਤ ਇਸ ਵਕਤ ਜਾਣਦੇ ਪਏ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਹੱਦ ਵੱਧ ਬਾਰਸ਼ਾਂ ਹੋਈਆਂ ਜਿਹਦੇ ਕਰਕੇ ਜੋ ਆਪਣਾ ਇਲਾਕਾ ਨੇੜੇ ਬਿਆਸ ਦਰਿਆ ਜਿਹੜਾ ਉਹਦੇ ਵਿੱਚ ਹੜ੍ਹ ਵੀ ਬਹੁਤ ਆਏ ਹੋਰ ਰਾਵੀ ਸਤਲੁਜ ਦਰਿਆ ਸਾਰੇ ਪਾਸੇ ਆਪਾਂ ਜਾਣਦੇ ਆ ਪੰਜਾਬ ਇੱਕ ਤਰ੍ਹਾਂ ਹੜਾਂ ਦੀ ਮਾਰ ਹੇਠ ਜਿਹੜਾ ਪੰਜਾਬ ਆਇਆ ਹੋਇਆ ਵਾ ਸੋ ਜੋ ਅੱਜ ਆਪ ਜੀ ਇੱਥੇ ਕੱਟ ਵੇਖ ਰਹੇ ਹੋ ਇਹ ਸਾਧ ਸੰਗਤ ਜੀ ਜਿਵੇਂ ਹੜ ਪਰਭਾਵਿਤ ਇਲਾਕੇ ਦੇ ਵਿੱਚ ਵੀ ਸਰਦਾਰ ਭਜਨ ਸਿੰਘ ਜੀ ਦੁਬਈ ਉਹ ਥਾਂ ਥਾਂ ਤੇ ਜਾ ਕੇ ਆਪ ਹੱਥੀ ਸੇਵਾ ਕਰਦੇ ਪਏ ਨੇ ਹੱਥੀ ਆਪ ਲੋਕਾਂ ਨੂੰ ਜਾ ਕੇ ਜੋ-ਜੋ ਲੋਕਾਂ ਦੀ ਲੋੜ ਆ ਉਹਨਾਂ ਨੂੰ ਪੂਰੀ ਕਰਦੇ ਪਏ ਨੇ ਕਿਤੇ ਚਾਰ ਦੀ ਸੇਵਾ ਕਿਤੇ ਤਰਪਾਲਾਂ ਦੀ ਸੇਵਾ ਸੋ ਥਾਂ ਥਾਂ ਤੇ ਉਹ ਸੇਵਾ ਨਿਭਾ ਰਹੇ ਨੇ ਤੋਂ ਇਸੇ ਸੇਵਾ ਦੇ ਕਾਰਜ ਨੂੰ ਮੁੱਖ ਰੱਖਦੇ ਆ ਜੋ بارشਾਂ ਦੇ ਕਾਰਨ ਜੋ ਸਿਆਹਫਲਾਬਾਦ ਨਗਰ ਦੀ ਸੰਗਤ ਆ ਸਿਆਹਫਲਾਬਾਦ ਨਗਰ ਦੇ ਵਿੱਚ ਜਿੱਦਾਂ ਜਿਹੜੇ بارشਾਂ ਕਾਰਨ ਲੋਕਾਂ ਦਾ ਜਾਨ ਜੀਵਨ ਪ੍ਰਭਾਵਿਤ ਹੋਇਆ ਕੰਮਕਾਰ ਨਹੀਂ ਇਸ ਵਕਤ ਲੋਕਾਂ ਨੇ ਇਹਨੇ ਮਿਲ ਰਹੇ ਕੋਈ بارشਾਂ ਆਪਾਂ ਜਾਣਦੇ ਹਾਂ ਦੋ ਦਪਹਿਰੀਆਂ ਨੇ ਸੋ ਉਹਦੇ ਕਰਕੇ ਜੋ ਅੱਜ ਦਾ ਉਹ ਰਾਸ਼ਨ ਵੰਡ ਸਮਾਰੋ ਜਿਹੜਾ ਆ ਸਰਦਾਰ ਭਜਨ ਸਿੰਘ ਜੀ ਦੁਬਈ ਉਹਨਾਂ ਦੀ ਇਸ ਹਵੇਲੀ ਦੇ ਵਿੱਚ ਜੋ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਮਹਾਪੁਰਖਾਂ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋ ਅੱਜ ਇੱਥੇ ਜੋ ਸ਼ਰਵੰਡ ਸਮਾਰੋ ਜਿਹੜਾ ਉਹ ਕਰਵਾਇਆ ਜਾ ਰਿਹਾ ਜਿਦੇ ਵਿੱਚ ਉਹ ਜੋ ਕਿਰਤੀ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇਗਾ ਕਿਉਂਕਿ ਆਪਾਂ ਜਾਣਦੇ ਆਂ بارشਾਂ ਕਾਰਨ ਲੋਕਾਂ ਦੇ ਕੰਮ ਕਾਰਜ ਨਹੀਂ ਹੋਏ ਤੇ ਇਸ ਵਕਤ ਲੋਕਾਂ ਦੇ ਲੋਕ ਜਿਹੜੇ ਨੇ ਉਹ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਨੇ ਜਿਸ ਕਾਰਨ ਜਿਨ੍ਹਾਂ ਕਾਰਨ ਜਿਨ੍ਹਾਂ ਲੋਕਾਂ ਦੀ ਆਪਾਂ ਦੇਖਦੇ ਆਂ بارشਾਂ ਕਾਰਨ ਛੱਤਾਂ ਵੀ ਢਹਿ ਪਈਆਂ ਉਹਨਾਂ ਨੂੰ ਜਿੱਥੇ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਉਥੇ ਵੀ ਤਰਪੈਲਾਂ ਦੀ ਸੇਵਾ ਵੀ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਸਰਦਾਰ ਭਜਨ ਸਿੰਘ ਜੀ ਦੁਬਈ ਵੱਲੋਂ ਸਰਪੰਚ ਸਾਹਿਬ ਵੱਲੋਂ ਸਾਡੇ ਨਗਰਦਿਆਂ ਨੇ ਸੋ ਸਤਿਗੁਰ ਅੱਗੇ ਸਾਰੀ ਸੰਗਤ ਵੱਲੋਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸਰਪੰਚ ਸਾਹਿਬ ਨੂੰ ਸਰਦਾਰ ਭਜਨ ਸਿੰਘ ਨੂੰ ਚੜ੍ਹਦੀ ਕਲਾ ਜ ਰੱਖਣ ਉਹਨਾਂ ਦੇ ਕੰਮ ਕਰ ਚੜ੍ਹਦੀ ਕਲਾਇ ਕਰਨ ਤੇ ਸਮੁੱਚੀ ਸੰਗਤ ਦਾ ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਈ ਦੇ ਕਾਰੋਬਾਰੀ ਭਜਨ ਸਿੰਘ ਜੋ ਕਿ ਪੂਰਥਲਾ ਦੇ ਪਿੰਡ ਸੈਫਲਾਬਾਦ ਦੇ ਮੌਜੂਦਾ ਸਰਪੰਚ ਨੇ ਸਿਰਫ ਉਹ ਨਹੀਂ ਸਗੂ ਘੜਾਂ ਦੇ ਵਿੱਚ ਵੀ ਆਪਣੇ ਪਿੰਡ ਦੇ ਲੋਕਾਂ ਦੀ ਉਹਨਾਂ ਮਦਦ ਕੀਤੀ ਸੀ ਸੋ ਅਜਿਹੇ ਉਪਰਾਲੇ ਹਰ ਕਿਸੇ ਵੱਲੋਂ ਜ਼ਰੂਰ ਕੀਤੇ ਜਾਣੇ ਚਾਹੀਦੇ ਨੇ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਵੀ ਆਪਣੇ ਪੱਧਰ ਤੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਅਤੇ ਸਰਪੰਚ ਭਜਨ ਸਿੰਘ ਵਰਗੇ ਐਨਆਰਆਈਆਂ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ ਜੋ ਲੋਕਾਂ ਦਾ ਦਰਦ ਸਮਝਦੇ ਨੇ ਅਤੇ ਉਹਨਾਂ ਦੀ ਮਦਦ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਨੇ న్యూਸ ਡੈਸਕ ਰਿਪੋਰਟ ਲਾਈਟ ਪੰਜਾਬੀ ਟੀਵੀ